ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਆਪਾਂ ਖੜੇ ਆ ਸਰ ਪਿੰਡ ਦਰਾਕ ਦਰਕ ਦਰਾ- ਦਰਾਜ ਦੇ ਵਿੱਚ ਖੜੇ ਆ, ਅ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜੇ ਆ, ਜਿਸ ਵਿੱਚ ਪਿੰਡ ਵਿੱਚ ਪੂਰਾ ਪਿੰਡ ਮੁਰੱਬਾਬੰਦੀ ਕਰਵਾ ਰਿਹਾ ਹੈ, ਪੰਜ ਪੰਜ ਕਿੱਲਿਆਂ ਤੇ ਲਾਲ ਪੱਥਰ ਲਗਵਾ ਰਿਹਾ ਜੀ। ਇਹਦੇ ਬਾਰੇ ਆਪਾਂ ਨੰਬਰਦਾਰ ਸਾਹਿਬ ਕੋਲੇ ਖੜੇ ਨੇ, ਪਿੰਡ ਦੇ ਮੋਹਤਵਾਰ ਸੱਜਣ ਨਾਲ ਖੜੇ ਨੇ। ਆਪਾਂ ਨੰਬਰਦਾਰ ਸਾਹਿਬ ਤੋਂ ਪੁੱਛਦੇ ਆ ਕਿ ਤੁਹਾਡਾ ਪ- ਪਿੰਡ ਪੱਥਰ ਲੱਗ ਰਹੇ ਨੇ, ਇਹਦੇ ਕੀ ਫਾਇਦੇ ਆ, ਕੀ ਨੁਕਸਾਨ ਹੈ, ਕੀ ਖਰਚਾ ਵਰਚਾ ਇਹਦਾ ਇਕੱਠਾ ਕੀਤਾ, ਕੀ ਲੱਗਿਆ ਤੁਹਾਡਾ? ਪਾਓ ਜੀ ਨੰਬਰਦਾਰ ਜੀ, ਦੱਸੋ ਜੀ।
ਹਾਂ ਬਾਈ ਜੀ, ਅਸੀਂ ਲਾਲ ਪੱਥਰ ਜਿਹੜੇ ਲਵਾ ਰਹੇ ਹਾਂ, ਪੰਜ ਪੰਜ ਕਿੱਲਿਆਂ ਦੇ ਪੱਥਰ ਲਾਉਂਦੇ ਆ ਇਹ।
ਜੀ।
ਪੱਚੀ ਪੱਚੀ ਕਿੱਲਿਆਂ ਦਾ ਮੁਰੱਬਾ ਬਣਾਉਂਦੇ ਆ।
ਠੀਕ ਹੈ ਜੀ।
ਸਾਡੇ ਤਕਰੀਬਨ ਇਹ ਪੱਥਰ ਸਹੀ ਆਈ ਜਾਂਦੇ ਨੇ, ਕੋਈ ਮਾੜਾ ਮੋਟਾ ਬੱਟ ਬੁੱਟ ਜੇ ਕਿਸੇ ਦੀ ਹੱਲੀ ਉੱਥੇ ਗਾਹਾਂ ਪਛਾਂ ਹੁੰਦਾ ਹੈ। ਜਿਹੜੀਆਂ ਕੋਈ ਪੁਰਾਣੀਆਂ ਬੱਟਾਂ ਸਹੀ ਉੱਥੇ ਭਿੜੀ ਜਾਂਦੇ ਆ।
ਠੀਕ ਹੈ ਜੀ।
ਤਕਰੀਬਨ ਵਿੱਚ ਪੱਥਰ ਹੱਦਾਂ ਤੇ ਵੀ ਤਕਰੀਬਨ ਭਿੜ ਗਏ ਸਾਡੇ।
ਅੱਛਾ ਜੀ।
ਹਜੇ ਤੱਕ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ, ਪੱਥਰ ਲੱਗੀ ਜਾਂਦੇ ਸਹੀ, ਕਿਸੇ ਬੰਦੇ ਨੇ ਕੋਈ ਸ਼ਿਕਾਇਤ ਨਹੀਂ ਦਿੱਤੀ ਵੀ ਸਾਨੂੰ ਇੱਥੇ ਗਲਤ ਲੱਗ ਗਿਆ ਜਾਂ ਐਂ ਹੋ ਗਿਆ।
ਹੂੰ ਹੂੰ।
ਤਕਰੀਬਨ ਪੱਖੇ ਲ- ਲੱਗ ਹੀ ਚੁੱਕੇ ਪੱਥਰ।
ਅੱਛਾ ਜੀ।
ਸ਼ਾਮ ਤੱਕ ਸਾਰੇ ਲੱਗ ਹੀ ਜਾਣਗੇ ਸਾਡੇ ਬਸ।
ਠੀਕ ਹੈ ਜੀ।
ਫਾਇਦੇ ਬਸ ਇਹਦੇ ਇਹੀ ਨੇ ਵੀ ਜਿਵੇਂ ਹੁਣ ਕਿਸੇ ਨੇ ਮਿਹਨਤੀ ਕਰਨੀ ਆ ਆਪਦੇ ਮੁਰੱਬੇ 'ਚ, ਦੋ ਭਾਈ ਆ, ਚਾਰ ਭਾਈ ਆ, ਵਿੱਚੋਂ ਜਿਵੇਂ ਮਰਜ਼ੀ ਆਪਦਾ ਆਪਦਾ ਮਿਣ ਕੇ ਪੂਰਾ ਕਰ ਸਕਦੇ ਆ। ਗਾਹਾਂ ਨਹੀਂ ਜਾਣ ਦੀ ਲੋੜ।
ਇਹ ਕੀ ਨੰਬਰਦਾਰ ਜੀ, ਕੀ ਮੈਂ ਪੁੱਛਣਾ ਚਾਹੂੰਗਾ, ਤੁਹਾਡੇ ਪਿੰਡ ਪਹਿਲਾਂ ਪੱਥਰ ਸੀਗੇ?
ਨਾ, ਸਾਡੇ ਪਹਿਲਾਂ ਹੈ ਨਹੀਂ ਸੀ ਪੱਥਰ ਜੀ।
ਤੇ ਫਿਰ ਆਹ- ਆਹ ਜਿਹੜੇ ਆ ਪੱਥਰ ਨੇ, ਆਹ ਇਹਨਾਂ ਪੱਥਰਾਂ ਕਰਕੇ ਹੀ ਆਪਣੇ ਪਿੰਡ ਦੇ ਕਲੇਸ਼ ਬਹੁਤ ਨਿਬੜਨਗੇ ਜੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਕਹਿਣ ਦਾ ਭਾਵ ਇਸ ਤੋਂ ਪਹਿਲਾਂ ਤੁਹਾਡੀ ਪਿੰਡ ਦੀ ਨਿਸ਼ਾਨਦੇਹੀ ਨਹੀਂ ਹੋ ਸਕਦੀ।
ਹੁੰਦੀ ਸੀ ਜੀ।
ਨਹੀਂ।
ਸਾਡੇ ਇੱਕ ਦੋ ਨਿਸ਼ਾਨਦੇਹੀਆਂ ਨੂੰ ਜਵਾਬ ਦੇ ਗਏ ਸੀ ਸਾਨੂੰ
ਕਿ ਜੋ ਪਿੰਡ 'ਚ ਨਿਸ਼ਾਨਦੇਹੀ ਹੁੰਦੀ ਸੀ, ਉਸ ਨੂੰ ਪਟਵਾਰੀ ਕਰਨ ਕੋ ਨਾ ਮਨਾ ਕਰ ਦਿੰਦਾ ਸੀ ਕਿ ਨਿਸ਼ਾਨਦੇਹੀ ਨਹੀਂ ਹੋ ਸਕਦੀ।
ਬੱਟ ਸਹੀ ਨਹੀਂ ਸੀ ਮਿਲਦੀ ਕੋਈ।
ਠੀਕ ਹੈ ਜੀ।
ਬੱਟ ਨਾ ਸਹੀ ਹੋਣ ਦੇ ਕਾਰਨ ਫਿਰ ਉਹ ਵੱਟਦੇ ਨਹੀਂ ਸੀ, ਕਲੇਸ਼ ਲੱਗਣਾ ਉੱਥੇ, ਕਲੇਸ਼ ਪਊ, ਬੱਟ ਸਹੀ ਨਹੀਂ ਕੋਈ ਮਿਲਦੀ, ਸਿੰਤ- ਮਿਹਨਤੀ ਸਹੀ ਨਹੀਂ ਹੁੰਦੀ।
ਤੇ ਪਿੰਡ 'ਚ ਡਿਸਪਿਊਟ ਹੋ ਜਾਂਦਾ ਸੀ ਇਸ ਗੱਲ ਦਾ।
ਹੋ ਜਾਂਦਾ ਸੀ, ਹਾਂ ਜੀ।
ਠੀਕ ਹੈ ਬਾਈ ਜੀ।
ਸਾਡੀ ਇੱਕ ਦੋ ਦਰਖਾਸਤਾਂ ਵਾਪਸ ਆ ਗਈਆਂ ਸੀ, ਮਿਹਨਤੀ ਹੋਈ ਨਹੀਂ ਗੀ।
ਠੀਕ ਹੈ ਨੰਬਰਦਾਰ ਜੀ।
ਹੁਣ ਜਿਹੜੀ ਇਹ ਮਿਹਨਤੀ ਹੋ ਗਈ, ਇਹਦੇ ਨਾਲ ਹੁਣ ਸਾਨੂੰ ਵੀ ਇਹ ਸੰਤੁਸ਼ਟੀ ਹੋ ਗਈ ਸਾਰੇ ਬੰਦਿਆਂ ਨੂੰ, ਪਿੰਡਾਂ ਨੂੰ ਵੀ ਵੀ ਇਹ ਤੋਂ ਹੁਣ ਚਾਹੇ ਪਟਵਾਰੀ ਕਾਨੂੰਗੋ ਤੋਂ ਕਰਾਵੇ ਅਗਲਾ, ਚਾਹੇ ਆਪ ਕਰ ਸਕਦਾ ਹੈ ਭਾਈਬੰਦੀ ਦੇ ਵਿੱਚ ਵੀ।
ਜੀ।
ਆਪਦੇ ਕਰ- ਕਰਮਾਂ ਦਾ ਹਰੇਕ ਨੂੰ ਪਤਾ ਆਪਦੇ ਨਕਸ਼ੇ ਤੇ ਵੀ ਹਾਂ ਇੰਨੀਆਂ ਮੇਰੀਆਂ ਬਣਦੀਆਂ, ਇੰਨਾ ਮੇਰੇ ਬਣਦੇ ਆ। ਤੇ ਨਹੀਂ ਅਗਲਾ ਪਟਵਾਰੀ ਕਾਨੂੰਗੋ ਤਾਂ ਕਰ ਹੀ ਦੂਗਾ, ਉਹਨਾਂ ਤੋਂ ਚੱਕੀ, ਉਹਨਾਂ ਦਾ ਮੁਰੱਬੇ ਤੋਂ ਚੱਕ ਲੈਣੀ ਆ ਕੇ ਮਿਹਨਤੀ ਉਸੇ ਤੋਂ ਜੀ।
ਠੀਕ ਹੈ ਜੀ।
ਤੇ ਇਹਦਾ ਇਸ ਤਰ੍ਹਾਂ ਸਾਨੂੰ ਲਾਭ ਹੋ ਗਿਆ ਜੀ, ਸਾਡੇ ਪਿੰਡ ਦਾ ਵਧੀਆ ਪਿਆਰ ਬਣ ਜੂਗਾ ਮੇਰੇ ਹਿਸਾਬ ਦੇ ਵਿੱਚ। ਲੋਕਾਂ ਦਾ ਸਮਾਨ ਗੁਆਂਢ ਦਾ ਵੀ ਨਹੀਂ ਬੱਟਾਂ ਪਿੱਛੇ ਮਾੜਾ ਮੋਟਾ।
ਠੀਕ ਹੈ ਜੀ। ਧੰਨਵਾਦ ਜੀ ਨੰਬਰਦਾਰ ਜੀ। ਇੱਧਰ ਖੜੇ ਆ ਜੀ ਆਪਣੇ ਸੰਦੀਪ ਸਿੰਘ ਜੀ, ਇਹਨਾਂ ਨੂੰ ਪੁੱਛਦੇ ਆ ਬਾਈਆਂ ਨੂੰ ਕਿ ਤੁਹਾਡੇ ਪਿੰਡ ਪੱਥਰ ਲੱਗੇ ਆ, ਇਹਦਾ ਕੀ ਫਾਇਦਾ, ਕੀ ਨੁਕਸਾਨ ਹੈ ਜੀ?
ਇਹਦਾ ਫਾਇਦਾ ਤਾਂ ਇਹੀ ਹੈ ਜੀ, ਆਪ- ਸਾਡੇ ਪਿੰਡ ਮਿਣਤੀ ਨਹੀਂ ਹੁੰਦੀ ਸੀ ਪਹਿਲਾਂ।
ਜੀ।
ਸਾਡੇ ਕਈ ਦਰਖਾਸਤਾਂ ਵਾਪਸ ਆ ਗਈਆਂ ਸੀਗੀਆਂ ਵੀ ਤੁਹਾਡੇ ਮਿਣਤੀ ਹੋ ਨਹੀਂ ਸਕਦੀ, ਵੀ ਕੋਈ ਪੁਆਇੰਟ ਨਹੀਂ ਹੈਗਾ।
ਠੀਕ ਹੈ ਜੀ।
ਇਹ ਜੀ ਹੁਣ ਪੱਚੀ ਪੱਚੀ ਕਿੱਲਿਆਂ ਦਾ ਮੁਰੱਬਾ ਬਣਾ ਕੇ ਇਹਦੇ ਤੋਂ ਆਪਦੀ ਅਗਲਾ ਕਿਸੇ ਵੀ ਨੇ ਵੀ ਮਿਣਤੀ ਕਰਾਉਣੀ ਆ ਆਪਦਾ ਵਾਹਣ ਦੀ, ਨਕਸ਼ੇ ਦੇ ਹਿਸਾਬ ਨਾਲ ਇਹ ਤੋਂ ਪੁਆਇੰਟ ਚੱਕ ਕੇ ਮਿਣਤੀ ਕਰਾ ਸਕਦਾ। ਸਾਨੂੰ ਇਹ ਬਹੁਤ ਵੱਡਾ ਲਾਭ ਆ, ਪਹਿਲਾਂ ਸਾਡੇ ਮਿਣਤੀ ਹੁੰਦੀ ਨਹੀਂ ਸੀ।
ਕੀ ਆਹ ਪੰਦ ਜਿਹੜਾ ਕੰਮ ਤੁਹਾਡੇ ਪਿੰਡ ਹੁਣ ਹੋਇਆ, ਕੀ ਆਹ ਕੰਮ ਜਮਾ ਸਹੀ ਹੋਇਆ?
ਜਮਾਂ ਸਹੀ ਹੋਈ ਜਾਂਦਾ ਜੀ।
ਕੀ ਇਸ ਤੋਂ ਪਿੰਡ ਸੰਤੁਸ਼ਟ ਹੈ?
ਸੰਤੁਸ਼ਟ ਹੈ, ਸੰਤੁਸ਼ਟ ਆ, ਲਗਭਗ ਸਿਰੇ ਲੱਗ ਗਿਆ ਕੰਮ ਸਾਡਾ, ਨੱਬੇ ਪਰਸੈਂਟ ਕੰਮ ਸਿਰੇ ਲੱਗ ਗਿਆ।
ਠੀਕ ਹੈ ਜੀ। ਉਹ ਹੁਣ ਤਾਂ ਕੋਈ ਦਿੱਕਤ ਨਹੀਂ ਆਈ ਤੁਹਾਨੂੰ, ਪਰੇਸ਼ਾਨੀ ਆਈ?
ਨਹੀਂ, ਕੋਈ ਕੋਈ ਡਿੱਕਾ ਨਹੀਂ ਆਇਆ ਜੀ, ਜਮਾਂ ਸਹੀ ਲਾ ਸਾਰਾ ਪਿੰਡ ਪਿੰਡ ਸਾਥ ਦੇ ਰਿਹਾ ਜੀ, ਸਾਡਾ ਪਿੰਡ ਬਹੁਤ ਚੰਗਾ।
ਠੀਕ ਹੈ ਜੀ।
ਸਾਰਾ ਪਿੰਡ ਸਾਥ ਦੇ ਰਿਹਾ ਜੀ।
ਧੰਨਵਾਦ ਜੀ। ਹੁਣ ਆ ਬਾਈ ਗੁਰਦਾਸ ਜੀ ਨੂੰ ਪੁੱਛਾਂਗੇ। ਬਾਈ ਜੀ, ਤੁਸੀਂ ਵੀ ਦੱਸੋ ਇਸ ਬਾਰੇ, ਪਾਓ ਚਾਨਣਾ, ਮਿੰਤੀ ਗਿਣਤੀ ਦੇ ਫਾਇਦੇ ਨੁਕਸਾਨ ਬਾਰੇ ਸਾਨੂੰ ਦੱਸੋ ਕਿ ਅੱਗੇ ਕੀ ਆਪਾਂ ਲੋਕਾਂ ਨੂੰ ਵੀ ਦੱਸ ਸਕੀਏ ਕਿ ਆਹ ਮਿੰਤੀ ਕੀਤੀ ਕਿਹਨੇ ਕੀਤੀ ਹੈ, ਕਿ ਹੋਰ ਕਿਸੇ ਬੰਦੇ ਨੇ ਕਰਾਉਣੀ ਹੋਵੇ ਤਾਂ ਉਹਦਾ ਨੰਬਰ ਕੀ ਹੈ ਜਾਂ ਕਿੱਥੋਂ ਦਾ ਬੰਦਾ ਹੈ, ਕਿ ਉਹਦੇ ਬਾਰੇ ਚਾਨਣਾ ਪਾਓਗੇ।
ਹਾਂ ਜੀ ਬਾਈ ਜੀ, ਸੰਦੀਪ ਸਿੰਘ ਨੇ ਜੀ ਹਰਿਆਣੇ ਤੋਂ।
ਠੀਕ ਹੈ ਜੀ।
ਉਹਨਾਂ ਨੇ ਕੀਤੀ ਜੀ ਮਿਹਨਤੀ।
ਠੀਕ ਹੈ, ਕੀ ਪਿੰਡ ਮਿੰਤੀ ਜਮਾ ਸਹੀ ਹੋਈ ਹੈ ਬਈ?
ਬਿਲਕੁਲ ਬਿਲਕੁਲ ਓਕੇ ਜੀ ਸਾਰਾ।
ਕੀ ਉਹ ਕੋਈ ਹੈ, ਜਦੋਂ ਤੁਸੀਂ ਕੰਮ ਕਰਦੇ ਸੀਗੇ, ਕੰਮ ਕਰਦੇ ਸਮੇਂ ਤੁਹਾਨੂੰ ਕੋਈ ਪੁਰਾਣੀ ਬੁਰਜੀਆਂ ਥੱਲੇ ਨਿਕਲੀਆਂ ਨੇ?
ਸਾਨੂੰ ਪੁਰਾਣੇ
ਜਾਂ ਜਾਂ ਪੁਰਾਣਾ ਕੋਈ ਕੋਲੇ ਜਿਵੇਂ ਦੱਸਦੇ ਆ ਜਾਂ ਕਲੀ ਦੱਸਦੇ ਆ, ਉਦਾਂ ਦਾ ਕੋਈ ਪੁਆਇੰਟ ਮਿਲਿਆ?
ਹਾਂ ਜੀ ਹਾਂ, ਸਾਨੂੰ ਰਸਤੇ ਦੇ ਵਿੱਚੋਂ ਵੀ, ਰਾਹ ਦੇ ਵਿੱਚੋਂ ਸਾਨੂੰ ਇੱਕ ਦੋ ਨਿਸ਼ਾਨ ਮਿਲੇ ਨੇ, ਪੁਰਾਣੀਆਂ ਬੁਰਜੀਆਂ ਟੁੱਟੀਆਂ ਹੋਈਆਂ ਲੱਭੀਆਂ ਜੀ ਸਾਨੂੰ।
ਜੇ ਥੱਲੇ ਲੱਭੀਆਂ ਨੇ ਜਦੋਂ ਤੁਸੀਂ ਨਿਸ਼ਾਨ ਲਾਈ ਜਾਂਦੇ ਸੀ?
ਹਾਂ ਜੀ ਹਾਂ, ਡੂੰਘੀਆਂ ਮਿਲੀਆਂ ਜੀ।
ਕਹਿਣ ਦਾ ਮਤਲਬ ਕੰਮ ਬਿਲਕੁਲ ਸਹੀ ਹੋ ਰਿਹਾ ਇਹਦਾ ਭਾਵ। ਠੀਕ ਹੈ, ਧੰਨਵਾਦ ਜੀ।